PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਬਹੁਜਨ ਸਮਾਜ ਪਾਰਟੀ ਹਲਕਾ ਆਦਮਪੁਰ ਵੱਲੋਂ ਅੱਜ ਆਦਮਪੁਰ ਥਾਣੇ ਦਾ ਘਿਰਾਓ ਕੀਤਾ ਗਿਆ, ਜਿਸ ਵਿੱਚ ਬੀਐਸਪੀ ਦੇ ਲੀਡਰ ਨੇ ਦੱਸਿਆ ਕਿ 2-3 ਮਹੀਨਿਆਂ ਤੋਂ ਚੱਲ ਰਹੇ ਮਸਲਿਆਂ ਦੇ ਕਾਰਨ ਅੱਜ ਧਰਨਾ ਲਗਾਇਆ ਗਿਆ। ਉੱਥੇ ਹੀ ਅਲਾਵਲਪੁਰ ਦੇ ਚੌਂਕੀ ਇੰਚਾਰਜ ਉੱਪਰ ਝੂਠਾ ਪਰਚਾ ਕੱਟਣ ਦਾ ਆਰੋਪ ਵੀ ਲਗਾਇਆ ਗਿਆ। ਉੱਥੇ ਹੀ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਮਸਲਿਆਂ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਆਗੂ ਪਹੁੰਚੇ। ਉਹਨਾਂ ਦੇ ਨਾਲ ਐਡਵੋਕੇਟ ਬਲਵਿੰਦਰ ਕੁਮਾਰ, ਜਿਨ੍ਹਾਂ ਨੇ ਕਿ ਐਮਪੀ ਦਾ ਇਲੈਕਸ਼ਨ ਲੜਿਆ, ਉਹ ਵੀ ਧਰਨੇ ਉੱਪਰ ਉਹਨਾਂ ਦੇ ਨਾਲ ਸਨ। ਉੱਥੇ ਹੀ ਬੀਐਸਪੀ ਦੇ ਹਲਕਾ ਇੰਚਾਰਜ ਮਦਨ ਲਾਲ ਮੱਦੀ ਨੇ ਦੱਸਿਆ ਕਿ ਐਸਐਚਓ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੇ ਸਾਰੇ ਮਸਲੇ ਡਿਪਟੀ ਸਾਹਿਬ ਦੇ ਧਿਆਨ ਵਿੱਚ ਲਿਆਂਦੇ ਜਾਣਗੇ। ਇਸ ਤੋਂ ਬਾਅਦ ਮਦਨ ਲਾਲ ਮੱਦੀ ਨੇ ਕਿਹਾ ਕਿ ਅਗਰ 2-3 ਦਿਨ ਦੇ ਵਿੱਚ ਉਹਨਾਂ ਦੇ ਮਸਲਿਆਂ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਉਹ ਜਲੰਧਰ ਵਿੱਚ ਇੱਕ ਵੱਡੇ ਪੱਧਰ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਗੇ।
ਝਾੜੂ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਅਲਾਵਲਪੁਰ ਚੌਂਕੀ ਇੰਚਾਰਜ ਮੁਰਦਾਬਾਦ। ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠੀ ਛਵੀ ਬਣਾਉਣ ਵਾਲਾ ਅਲਾਵਲਪੁਰ ਇੰਚਾਰਜ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਝੂਠੀ ਛਵੀ ਬਣਾਉਣ ਵਾਲਾ ਅਲਾਵਲਪੁਰ ਇੰਚਾਰਜ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਇਨਸਾਫ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੱਝਾਂ ਨੂੰ ਸਾੜਨ ਵਾਲਿਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਮੱਝਾਂ ਨੂੰ ਸਾੜਨ ਵਾਲਿਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਮੱਝਾਂ ਦੇ ਕਿਰਪਾਨਾਂ ਮਾਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ,
ਬਣਾਉਣ ਵਾਲਾ ਅਲਾਵਲਪੁਰ ਇੰਚਾਰਜ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਸ਼ੇ ਵੇਚਣ ਵਾਲੀ ਜਲੰਧਰ ਦਿਹਾਤੀ ਪੁਲਿਸ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਸ਼ੇ ਵੇਚਣ ਵਾਲੀ ਜਲੰਧਰ ਦਿਹਾਤੀ ਪੁਲਿਸ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕੀ ਮਸਲਾ ਸੀਗਾ ਸਾਰਾ ਅੱਜ ਦਾ ਜੋ ਧਰਨਾ ਲਗਾਇਆ ਤੁਸੀਂ?
ਅੱਜ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਆਦਮਪੁਰ ਵੱਲੋਂ ਜਿਹੜਾ ਆਦਮਪੁਰ ਥਾਣੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਹੜਾ ਰੱਖਿਆ ਗਿਆ ਸੀਗਾ, ਇਹ ਆਦਮਪੁਰ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਕੁਝ ਮਸਲੇ ਸੀਗੇ ਔਰ ਜਿਹਨਾਂ ਮਸਲਿਆਂ ਨੂੰ ਲੈ ਕੇ, ਜਿਹਨਾਂ ਮਾਮਲਿਆਂ ਨੂੰ ਲੈ ਕੇ ਅੱਜ ਇਹ ਧਰਨਾ ਪ੍ਰਦਰਸ਼ਨ ਰੱਖਿਆ ਸੀ ਬਹੁਜਨ ਸਮਾਜ ਪਾਰਟੀ ਵੱਲੋਂ, ਅੱਜ ਉਹਦੇ ਸੰਬੰਧ ਵਿੱਚ ਅਸੀਂ ਇਹ ਜਿਹੜਾ ਧਰਨਾ ਰੱਖਿਆ ਸੀਗਾ ਔਰ ਵੱਖ-ਵੱਖ ਪਿੰਡਾਂ ਤੋਂ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਅੱਜ ਇਸ ਧਰਨੇ ਵਿੱਚ ਸ਼ਾਮਲ ਹੋਏ।
ਸਰ, ਕੀ ਆਸ਼ਵਾਸਨ ਦਿੱਤਾ ਵਾ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ?
ਵੱਖ-ਵੱਖ ਜਿਹੜੇ ਮੁੱਦੇ ਸੀ, ਵੱਖ-ਵੱਖ ਜਿਹੜੇ ਮਾਮਲੇ ਸੀ, ਜਿਨ੍ਹਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀਗਾ ਔਰ ਐਸਐਚਓ ਸਾਹਿਬ ਨੇ ਉਹ ਸਾਰੇ ਡਿਪਟੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੇ ਔਰ ਡਿਪਟੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ 2-3 ਦਿਨ ਦੇ ਵਿੱਚ ਜਿਹੜੇ ਇਹ ਤੁਹਾਡੇ ਸਾਰੇ ਮਸਲੇ ਆ, ਇਹਨਾਂ ਨੂੰ ਹੱਲ ਕਰ ਦਿੱਤਾ ਜਾਵੇਗਾ। ਅਗਰ ਜੇਕਰ 2-3 ਦਿਨ ਦੇ ਵਿੱਚ ਇਹ ਮਸਲੇ ਹੱਲ ਨਹੀਂ ਹੁੰਦੇ ਤਾਂ ਇੱਕ ਜਲੰਧਰ ਦੇ ਵੱਡੇ ਪੱਧਰ ਤੇ, ਜਲੰਧਰ ਜ਼ਿਲ੍ਹੇ ਵੱਲੋਂ ਇੱਕ ਵੱਡੇ ਪੱਧਰ ਤੇ ਜਿਹੜਾ ਐਸਐਸਪੀ ਦਫ਼ਤਰ ਦਾ ਜਲੰਧਰ ਦਾ ਘਿਰਾਓ ਕੀਤਾ ਜਾਊਗਾ, ਅਗਰ ਜੇ ਮਸਲੇ ਹੱਲ ਸਾਡੇ ਨਹੀਂ ਕੀਤੇ ਜਾਂਦੇ।
ਤੇ ਜਿਹੜੇ ਮਸਲੇ ਆ, ਕਿੰਨੀ ਦੇਰ ਤੋਂ ਚੱਲ ਰਹੇ ਨੇ ਤੁਹਾਡੇ?
ਇਹ ਤਕਰੀਬਨ ਜਿਹੜੇ ਮਸਲੇ, ਕੁਝ ਮਸਲੇ 5-6 ਮਹੀਨੇ ਤੋਂ ਇਲੈਕਸ਼ਨਾਂ ਤੋਂ ਪਹਿਲਾਂ ਦੇ ਚੱਲਦੇ ਆ, ਕੁਝ ਜਿਹੜੇ ਮਸਲੇ ਆ 2 ਮਹੀਨੇ ਤੋਂ ਚੱਲਦੇ ਆ, ਕੁਝ ਮਸਲੇ ਜਿਹੜੇ ਅੱਜ ਤੋਂ 4 ਦਿਨ ਪਹਿਲਾਂ ਦੇ ਜਿਹੜੇ ਚੱਲਦੇ ਆ।